ਇਹ ਐਕਸ ਆਰਮੀ ਮੈਨ ਵੀ ਆ, ਇਹ ਵੀ ਤੁਹਾਨੂੰ ਇੱਕ ਹਾਂ, ਔਰ ਉਸ ਤੋਂ ਬਾਅਦ ਇਹ ਸੁਪਰਸਟਾਰ ਬਣਿਆ।
ਹਾਂਜੀ ਬਿਲਕੁਲ,
ਇਹ ਇੱਕ ਬੜੀ ਵੱਡੀ, ਮੈਨੂੰ ਲੱਗਦਾ ਕਿ ਸਾਡੇ ਨੌਜਵਾਨਾਂ ਲਈ ਇੱਕ ਸਭ ਤੋਂ ਵੱਡੀ ਐਗਜ਼ਾਮਪਲ ਆ ਵੀ
ਕਿਉਂਕਿ ਕਹਿੰਦੇ ਖੂਨ 'ਚ ਪੈ ਜਾਂਦੇ ਨੇ, ਉਹ ਚੀਜ਼ ਨਿਕਲਦੀ ਨਹੀਂ। ਪੰਦਰਾਂ ਸਾਲ ਸਰਵਿਸ ਕੀਤੀ ਆਰਮੀ ਤੋਂ ਵੀ ਬੰਦੇ ਨੂੰ ਹੋਗਾ।
ਨਹੀਂ ਹੁਣ ਉਹ ਆਰਟਿਸਟ ਬਣ, ਜਿੱਦਾਂ ਇਹ ਜੌਬ ਕਰਕੇ ਰਿਟਾਇਰ ਹੋ ਕੇ ਉਸ ਤੋਂ ਬਾਅਦ ਸੁਪਰਸਟਾਰ ਬਣਿਆ ਯਾਰ, ਇਹ ਤਾਂ ਮੈਨੂੰ ਲੱਗਦਾ ਆਪਣੇ ਆਪ 'ਚ ਇੱਕ ਇੰਨੀ ਵੱਡੀ ਸਟੋਰੀ ਆ।
ਹੂੰ ਜੀ
कि बाबा भाई के साथ पहली फिल्म की, पहला सीन किया और इन्होंने जो मुझे कंफर्ट जोन दिया, शायद वो अगर मेरा भाई, छोटा भाई, बड़ा भाई वो भी होता, वो इतना कंफर्ट जोन नहीं फील कराता।
ਹੂੰ ਫੌਜੀ ਡਿਸਪਲਿਨ ਦੇ ਬੜੇ ਪੱਕੇ ਹੁੰਦੇ ਆ ਹਨਾ, ਡਿਸਪਲਿਨ ਇਹ ਵੀ ਰੱਖਦੇ ਹੋਣਗੇ। ਫਿਰ ਉੱਥੇ ਟੋਕ ਟਾਕ ਦਿੰਦੇ ਸੀਗੇ, ਕੋਈ ਲੇਟ ਹੁੰਦਾ ਸੀਗਾ?
ਨਹੀਂ।
फौज में रहे साढ़े पंद्रह साल, तो वहाँ एक डिसिप्लिन की लाइफ थी। जैसे हड़ हड़ समझते हैं ना, बैल होता है खेत में, उसको बांध के रखते हैं, जब घर की तरफ शाम को छोड़ते हैं तो भागा भागा घर की तरफ भाग लेता है।
ਹੂੰ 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 ਹੂੰ
तो ऐसा ही हुआ जब मुझे यहाँ फ्री स्टाइल मिला है और ये मेरा पैशन था, यही मेरा काम बना और मजा आया, लोगों ने इतना प्यार दिया, आज़ादी मिल गई।
ਐਂ ਜੇ ਲੱਗਿਆ ਆਜ਼ਾਦੀ ਮਿਲ ਗਈ ਹੈ ਨਾ।
तो ये वो आज़ादी थी जिसका मैं इंजॉय कर रहा हूँ।
ਹੂੰ
और नहीं, मुझे थोड़ी इंग्लिश, थोड़ी क्या बिल्कुल हाथ नहीं, मैं तो पूरा ही तंग हूँ इंग्लिश में। जब तारा मुस्कुरा के बोलती थी, हंस के बात करी, तो मैं यस यस करता, हाँ हाँ यस यस यप यप।
ਹੂੰ
जब वो थोड़ा सा मतलब फेस को वैसा डिप्रेशन वगैरह बड़ा करती थी, मैंने ओ नो भाई, मन्ने तो हरियाणवी में कहूँ तो कति स्वाद आ गया, बाकी तुम देखोगे जब तुमने बेरा पाटेगा।
The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Rajdeep Singh. ਤਾਂ ਅੱਜ ਸਿਆਸਤ ਤੋਂ ਹਟ ਕੇ ਕੁਝ ਕਮੇਡੀ ਕਰਾਂਗੇ। ਕਮੇਡੀ ਇਸ ਤਰੀਕੇ ਦੇ ਨਾਲ ਕਿਉਂਕਿ ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਮਨੋਰੰਜਨ ਚਾਹੁੰਦੇ ਹਾਂ ਤੇ ਮਨੋਰੰਜਨ ਦੇ ਲਈ ਅਸੀਂ ਫਿਲਮਾਂ ਦੇਖਣ ਦੇ ਸ਼ੌਕੀਨ ਹਾਂ। ਤਾਂ ਸਾਡੇ ਲਈ ਇੱਕ ਵਧੀਆ ਫਿਲਮ ਲੈ ਕੇ ਆ ਰਹੇ ਨੇ, ਕਮੇਡੀ ਵੀ ਆ ਤੇ ਇੱਕ ਵਧੀਆ ਸੰਦੇਸ਼ ਵੀ ਆ। Ranjit bawa ਜੀ ਨੇ ਉਹਦੇ ਵਿੱਚ, ਗੁਰਪ੍ਰੀਤ ਘੁੱਗੀ ਭਾਜੀ ਨੇ ਤੇ Ajjay Hudda ਜੀ ਨੇ, ਤੇ Punjab ਤੇ hariyana ਦਾ ਮੇਲ ਵੀ ਆ ਤੇ ਬਾਹਰਲੇ ਦੇਸ਼ ਦਾ ਮੇਲ ਵੀ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਖਾਸ ਮੁਲਾਕਾਤ ਦੇ ਵਿੱਚ ਬਾਈ Ranjit bawa ਤੇ Ajjay Hudda ਮੌਜੂਦ ਨੇ। ਬਾਈ ਸਵਾਗਤ ਹੈ ਬਹੁਤ
ਜੀ, ਸਤਿ ਸ਼੍ਰੀ ਅਕਾਲ
राम राम जी, राम राम।
ਬਾਈ ਤੁਹਾਡਾ ਵੀ ਸਵਾਗਤ। ਰਣਜੀਤ ਬਾਈ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਜੀ ਸਰ।
ਪ੍ਰਾਹੁਣੇ ਬਣ ਕੇ ਹਨਾ, ਪੰਜਾਬੀਆਂ ਦੀ ਕਹਿੰਦੇ ਟੌਰ ਹੀ ਵੱਖਰੀ ਹੁੰਦੀ ਆ ਪ੍ਰਾਹੁਣਿਆਂ ਦੀ।
ਹਾਂਜੀ
ਤੁਹਾਨੂੰ ਪ੍ਰਾਹੁਣਾ ਬਣ ਕੇ ਇਹ ਕਰੈਕਟਰ ਕਰਕੇ ਕਿੱਦਾਂ ਦਾ ਫੀਲ ਹੋਇਆ, ਕਿਉਂਕਿ ਪਹਿਲਾਂ ਵੀ ਤੁਸੀਂ ਬਹੁਤ ਸਾਰੀਆਂ ਮੂਵੀਜ਼ ਕਮੇਡੀ ਕੀਤੀਆਂ?
ਜੀ ਵੀਰੇ, ਵਧੀਆ ਸਟੋਰੀ ਬਹੁਤ ਵਧੀਆ ਸੀਗੀ। ਜਦੋਂ ਸਾਡੇ ਨਾਲ ਡਿਸਕਸ਼ਨ ਹੋਈ ਇਹਦੀ, ਕਿਉਂਕਿ ਪ੍ਰਾਹੁਣਾ ਵਨ ਜਿਹੜੀ ਸੀਗੀ ਉਹ ਵੀ ਇੱਕ ਸਕਸੈਸਫੁਲ ਮੂਵੀ ਸੀ ਆਪਣੇ ਵੇਲੇ ਦੀ, ਉਹ ਵੀ ਵਧੀਆ ਮੂਵੀ ਸੀ ਤੇ ਇਹ ਵੀ ਸਟੋਰੀ ਬਹੁਤ ਵਧੀਆ ਸੀ। ਈਵਨ ਇਹਦੇ ਵਿੱਚ ਬਹੁਤ ਸਾਰੇ ਕਰੈਕਟਰ ਆ, ਜਿੱਦਾਂ ਅਜੇ ਬਾਈ ਹੁਣੀ ਆ, ਘੁੱਗੀ ਭਾਜੀ ਆ, ਸ਼ਿਤੇ ਭਾਜੀ ਨਾਲ ਤਾਂ ਮੇਰਾ ਵੈਸੇ ਹੀ ਉਹਨਾਂ ਨਾਲ ਹਮੇਸ਼ਾ ਕੰਮ ਕਰਕੇ ਮੈਨੂੰ ਚੰਗਾ ਲੱਗਾ।
ਹੂੰ
ਔਰ ਇੱਕ ਜਦੋਂ ਉਹਨਾਂ ਦੀ ਕਿਤੇ ਗੱਲ ਆਉਂਦੀ ਆ, ਮੂਵੀ ਦੀ ਗੱਲ ਆਉਂਦੀ ਆ, ਤਾਂ ਵੈਸੇ ਹੀ ਥੋੜ੍ਹਾ ਜਿਹਾ ਕੰਫਰਟ ਜ਼ੋਨ ਹੋ ਜਾਂਦਾ ਆ ਕਿ ਤੁਸੀਂ ਉਹਨਾਂ ਨਾਲ ਪਹਿਲਾਂ ਵੀ ਕੰਮ ਕੀਤਾ, ਸਟੋਰੀ ਚੰਗੀ ਹੋਊਗੀ।
ਤੇ ਵਧੀਆ ਸੀਗੀ, ਬੜੀ ਕਮਾਲ ਦੀ ਮੂਵੀ ਆ।
ਅਕਸਰ ਬਾਈ ਤੁਸੀਂ ਗੀਤ ਵੀ ਬਹੁਤ ਗਾਏ ਨੇ ਹਨਾ ਵਿਦੇਸ਼ਾਂ ਦੀ ਧਰਤੀ ਦੇ ਉੱਤੇ, ਕਿ ਤੁਹਾਡੇ ਬਹੁਤ ਸਾਰੇ ਗਾਣੇ ਵੀ ਹਿੱਟ ਹੋਏ ਨੇ। ਤੁਸੀਂ ਅਕਸਰ ਵੀ ਗੱਲਾਂ ਕਰਦੇ, ਜਾਂ ਅਸੀਂ Punjab ਦਾ ਕਲਚਰ ਦੇਖੀਏ ਕਿ ਅੱਜ ਕੱਲ੍ਹ Punjab ਦੇ ਨੌਜਵਾਨ ਜਿਹੜੇ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਤੁਸੀਂ ਵੀ ਫਿਲਮ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਹੀ ਮੈਸੇਜ ਮੈਨੂੰ ਲੱਗਦਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਬਾਹਰ ਜਾ ਕੇ ਪੱਕੇ ਹੋਣ ਦੇ ਲਈ ਨੌਜਵਾਨ ਕੀ ਕੁਝ ਕਰਦੇ ਆ।
ਹਾਂਜੀ ਵੀਰੇ, ਇਦਾਂ ਦਾ ਹੀ ਆ ਕਨਸੈਪਟ ਤਾਂ ਸੇਮ ਉਹੀ ਆ, ਪਰ ਇਹ ਇਹ ਮੁੰਡਾ ਇੱਕ ਆਪਣੇ ਪਿਆਰ ਦੇ ਕਰਕੇ ਬਾਹਰ ਜਾਂਦਾ ਆ, ਜਿੱਦਾਂ ਇਹਨੂੰ ਇਦਾਂ ਹੁੰਦਾ ਕਿ ਫਿਲਮ ਦੇ ਵਿੱਚ ਤੁਸੀਂ ਵੇਖੋਗੇ। ਪਰ ਮੈਨੂੰ ਐਂ ਲੱਗਦਾ ਕਿ ਖੈਰ ਆਪਣੇ ਭੈਣ ਭਰਾ ਜਿੰਨੇ ਵੀ ਬਾਹਰਲੇ ਮੁਲਕਾਂ 'ਚ ਸਾਰੇ ਹੀ ਬਹੁਤ ਮਿਹਨਤ ਕਰਦੇ ਆ, ਫਿਰ ਕਿਤੇ ਨਾ ਕਿਤੇ ਹਰ ਬੰਦਾ ਹੀਲਾ ਵਸੀਲਾ ਕਰਦਾ ਆ ਆਪਣੇ ਕੰਮ ਨੂੰ ਅੱਗੇ ਤੋਰਨ ਲਈ, ਆਪਣੇ ਆਪ ਨੂੰ ਪੱਕੇ ਹੋਣ ਲਈ। ਸੋ ਇਹ ਵੀ ਉੱਦਾਂ ਦਾ ਕਨਸੈਪਟ ਆ।
ਅਜੇ ਬਾਈ ਤੁਹਾਡੇ ਵੱਲ ਆਉਣੇ ਆ, hariyana ਤੇ Punjab ਦਾ ਮੇਲ ਕਿਸ ਤਰ੍ਹਾਂ ਦਾ ਰਿਹਾ?
बहुत बढ़िया रहा और आप देखेंगे अगर फिल्म में तो आपको पता चलेगा जब हरियाणवी और पंजाबी का मिक्सअप आएगा, बहुत अच्छा है। और जो करेक्टर है वो भी बहुत अच्छा और बहुत प्यारा लिखा गया है। तो भाई मन्ना तो हरियाणवी में कहूँ तो कति स्वाद आ गया, बाकी तुम देखोगे जब तुमने बेरा पाटेगा।
ਰਣਜੀਤ ਭਾਈ ਤੁਹਾਨੂੰ ਕਿਵੇਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ ਹਰਿਆਣੇ ਦੇ ਨਾਲ ਕੰਮ?
ਬਾਈ ਵਧੀਆ ਅਜੇ ਵੀਰ ਨਾਲ ਤਾਂ ਮੈਂ ਅੱਗੇ ਅਜੇ ਨੂੰ ਕਹਿ ਰਿਹਾ ਸੀ ਕਿ ਆ ਬਹੁਤ ਬਹੁਤ ਕਮਾਲ ਦਾ ਯਾਰ, ਅਜੇ ਬਹੁਤ ਕਮਾਲ ਦਾ ਇਨਸਾਨ ਆ, ਬਹੁਤ ਕਮਾਲ ਦਾ ਆਰਟਿਸਟ ਆ।
ਦੋ ਸਿੰਗਰ ਵੀ ਇਕੱਠੇ ਹੋ ਗਏ ਨਾ, ਐਕਟਰ ਵੀ ਇਕੱਠੇ ਹੋ ਗਏ। ਹੂੰ
ਤੇ ਜਦੋਂ ਦੇਖੋ ਇੱਜ਼ਤ ਇਹੀ ਹੁੰਦੀ ਆ ਕਿ ਜਦੋਂ ਕੋਈ ਵੀ ਬੰਦਾ ਤੁਹਾਨੂੰ ਫੀਲ ਕਰਾਵੇ ਕਿ ਕੋਈ ਤੁਹਾਡੀ ਇੱਜ਼ਤ ਕਰ ਰਿਹਾ, ਤੇ ਅਜੇ ਬਹੁਤ ਵਧੀਆ ਆਰਟਿਸਟ ਦੇ ਨਾਲ ਨਾਲ ਬੰਦਾ ਵੀ ਇਨਸਾਨ ਬਹੁਤ ਵਧੀਆ ਆ। ਔਰ ਇੱਕ ਇਹ ਇੱਕ ਆਰਟਿਸਟ ਦਾ ਸਭ ਤੋਂ ਵੱਡਾ ਗਹਿਣਾ ਹੁੰਦਾ ਆ ਜਦੋਂ ਤੁਸੀਂ ਕਿਸੇ ਆਰਟਿਸਟ ਨੂੰ ਮਾਣ ਸਤਿਕਾਰ ਦਿਓ, ਤੇ ਇਹ ਬਹੁਤ ਇਹਦੀ ਵੱਡੀ ਗੱਲ ਆ।
ਹੂੰ
ਔਰ ਇਹ ਤਾਂ ਮੈਂ ਬੜਾ ਸ਼ੌਕਡ ਆ ਜਦੋਂ ਅਜੇ ਨੇ ਮੈਨੂੰ, ਅਸੀਂ ਮੂਵੀ ਦੌਰਾਨ ਗੱਲਾਂ ਵੀ ਬਹੁਤ ਕਰਦੇ ਸੀ, ਐਂਡ ਇਹ ਐਕਸ ਆਰਮੀ ਮੈਨ ਵੀ ਆ, ਇਹ ਵੀ ਤੁਹਾਨੂੰ ਇੱਕ ਹਾਂ, ਤੇ ਮੈਂ ਕਿਹਾ ਯਾਰ ਅਜੇ ਇਹ ਬੜੀ ਤੂੰ ਬੜਾ ਮਤਲਬ ਸਰਪ੍ਰਾਈਜ਼ ਆ, ਵੇਖੋ ਤੁਸੀਂ ਇਹਨੇ ਮੇਨਟੇਨ ਕਰਕੇ ਰੱਖਿਆ, ਔਰ ਉਸ ਤੋਂ ਬਾਅਦ ਇਹ ਸੁਪਰਸਟਾਰ ਬਣਿਆ।
ਹੂੰ ਹਾਂਜੀ ਬਿਲਕੁਲ, ਮੈਂ ਉਸ ਇਹ ਕੁਐਸਚਨ ਵੀ ਲੈਣਾ ਸੀ ਇਹਨਾਂ ਤੋਂ। ਹੂੰ ਹੂੰ
ਇਹ ਇੱਕ ਬੜੀ ਵੱਡੀ ਮੈਨੂੰ ਲੱਗਦਾ ਕਿ ਸਾਡੇ ਨੌਜਵਾਨਾਂ ਲਈ ਇੱਕ ਸਭ ਤੋਂ ਵੱਡੀ ਐਗਜ਼ਾਮਪਲ ਆ ਵੀ ਇਹ ਨਹੀਂ ਵੀ ਤੁਸੀਂ ਕਿਸੇ ਵੀ ਤੁਸੀਂ ਇਸੇ ਕੰਮ ਪਿੱਛੇ ਪੈਣਾ, ਤੁਸੀਂ ਇਹਦੇ ਵਾਂਗੂ ਜਿੱਦਾਂ ਇਹ ਜੌਬ ਕਰਕੇ ਰਿਟਾਇਰ ਹੋ ਕੇ ਉਸ ਤੋਂ ਬਾਅਦ ਸੁਪਰਸਟਾਰ ਬਣਿਆ ਯਾਰ, ਇਹ ਤਾਂ ਮੈਨੂੰ ਲੱਗਦਾ ਆਪਣੇ ਆਪ 'ਚ ਇੱਕ ਇੰਨੀ ਵੱਡੀ ਸਟੋਰੀ ਆ ਤੇ ਬੜਾ ਮਜ਼ਾ ਆਇਆ ਮੈਨੂੰ, ਹਮੇਸ਼ਾ ਚੰਗਾ ਲੱਗਦਾ।
ਹੂੰ ਜੀ। ਅੱਛਾ, ਇੱਕ ਫੌਜੀ ਡਿਸਪਲਿਨ ਦੇ ਬੜੇ ਪੱਕੇ ਹੁੰਦੇ ਆ ਹਨਾ, ਡਿਸਪਲਿਨ ਇਹ ਵੀ ਰੱਖਦੇ ਹੋਣਗੇ, ਫਿਰ ਉੱਥੇ ਟੋਕ ਟਾਕ ਦਿੰਦੇ ਸੀਗੇ ਕੋਈ ਲੇਟ ਹੁੰਦਾ ਸੀਗਾ?
ਨਹੀਂ ਨਹੀਂ, ਉਹ ਇੱਦਾਂ ਦੀ ਗੱਲ ਨਹੀਂ ਆ ਆਪਾਂ
ਕਿਉਂਕਿ ਕਹਿੰਦੇ ਖੂਨ 'ਚ ਪੈ ਜਾਂਦੇ ਨੇ, ਉਹ ਚੀਜ਼ ਨਿਕਲਦੀ ਨਹੀਂ। ਪੰਦਰਾਂ ਸਾਲ ਸਰਵਿਸ ਕੀਤੀ ਆਰਮੀ ਤੋਂ ਵੀ ਬੰਦੇ ਨੂੰ ਹੋਗਾ।
ਨਹੀਂ, ਹੁਣ ਉਹ ਆਰਟਿਸਟ ਬਣ ਗਿਆ, ਹੁਣ ਉਹ ਆਰਟਿਸਟ ਬਣ ਗਿਆ, ਉਹ ਤਾਂ ਖੈਰ ਨਹੀਂ ਜਾਂਦੀ, ਪਰ ਉਹ ਇਹ ਹੋ ਸਕਦਾ ਕਿ ਆਪਣੇ ਕਾਇਦੇ ਕਾਨੂੰਨ 'ਚ ਪੱਕਾ ਹੋਵੇ, ਕਿਉਂਕਿ ਆਪਾਂ ਇੰਨਾ ਪਰਸਨਲੀ ਹੁੰਦੇ ਨਹੀਂ ਜਦੋਂ ਇੱਕ ਫਿਲਮ ਕਰਦੇ ਹਾਂ ਤਾਂ ਇੱਕ ਆਰਟਿਸਟ ਨਾਲ ਤੁਹਾਡਾ ਬੌਂਡ ਉਹਨਾਂ ਕੀ ਇੱਕ ਦਾਇਰੇ ਦੇ ਵਿੱਚ ਰਹਿੰਦਾ ਜਦੋਂ ਤੁਸੀਂ ਕੰਮ ਕਰਦੇ ਹੋ ਕਿ ਤੁਸੀਂ ਬਹੁਤ ਜ਼ਿਆਦਾ ਪਰਸਨਲ ਨਹੀਂ ਹੁੰਦੇ।
ਹੂੰ
ਤੇ ਉਹਦੇ ਲਈ ਤੁਹਾਨੂੰ ਇੱਕ ਬਹੁਤ ਲੰਬਾ ਰਿਲੇਸ਼ਨ ਬਿਲਡ ਕਰਨਾ ਪੈਂਦਾ ਆ। ਸੋ ਹੋਪ ਸੋ ਕਿਤੇ ਅੱਗੇ ਬਣਿਆ ਤਾਂ ਫਿਰ ਜ਼ਰੂਰ ਜਾਣਾਂਗੇ ਵੀ ਅਜੇ ਕਿੰਨਾ ਕੁ ਡਿਸਪਲਿਨ।
ਅੱਛਾ, ਹਜੇ ਉਨੀ ਮੁਲਾਕਾਤ ਹੋਈ ਨਹੀਂ ਜੀ।
ਨਹੀਂ, ਮੁਲਾਕਾਤ ਜ਼ਰੂਰ ਹੋਈ ਹੈ। ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਤੁਸੀਂ ਸ਼ੂਟ ਕਰਦੇ ਆ ਫਿਰ ਉਦੋਂ ਤੁਹਾਡੇ ਕੋਲ ਟਾਈਮ ਓਨਾ ਕੁ ਹੁੰਦਾ ਆ ਕਿ ਤੁਸੀਂ ਬਸ ਉਹ ਮੋਟੀਆਂ-ਮੋਟੀਆਂ ਗੱਲਾਂ ਇੱਕ ਦੂਜੇ ਬਾਰੇ ਜਾਣ ਸਕੋ ਕਿ ਜਿਹੜੀਆਂ ਤੁਸੀਂ ਨਹੀਂ ਜਾਣਦੇ।
ਹੂੰ ਜੀ।
ਤੇ ਬਾਕੀ ਪਰਸਨਲ ਕੌਣ ਕੀ ਕਰਦਾ, ਤੁਸੀਂ ਆਪਣੀ ਲਾਈਫ 'ਚ ਕੀ ਪਰਸਨਲ ਕਰਦੇ ਆ, ਉਹ ਹੋਣ ਲਈ ਤਾਂ ਫਿਰ ਤੁਹਾਨੂੰ ਬਹੁਤ ਜ਼ਿਆਦਾ ਕਈ ਵਾਰ ਡੀਪਲੀ ਬੰਦੇ ਕੋਲ ਬਹਿਣਾ ਪੈਂਦਾ।
ਹੂੰ ਜੀ। ਅਜੇ ਬਾਈ, ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਵਾਸਤੇ? ਬੜਾ ਚੈਲੰਜ ਹੋਊਗਾ ਕਿਉਂਕਿ ਪੰਦਰਾਂ ਸਾਲ ਇੱਕ ਆਰਮੀ ਦੇ ਰੂਲ ਵੱਖਰੇ ਹੁੰਦੇ ਆ, ਆਮ ਦੁਨਿਆਵੀ ਦੁਨੀਆ ਸਾਡੀ ਵੱਖਰੀ ਚੱਲਦੀ ਹੈ ਨਾ, ਫਿਰ ਇਸ ਫੀਲਡ ਦੇ ਵਿੱਚ ਆਉਣਾ ਕਿੰਨਾ ਕੁ ਸਫ਼ਰ ਜਿਹੜਾ ਆਪਦਾ ਚੇਂਜ ਕਰਨਾ ਔਖਾ ਸੀਗਾ ਜਾਂ ਕਿੰਨੀਆਂ ਕੁ ਚੇਤਾਵਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
नहीं, औखा तो बिल्कुल भी नहीं था, क्योंकि फौज में रहे साढ़े पंद्रह साल, तो वहाँ एक डिसिप्लिन की लाइफ थी। जैसे हड़ हड़ समझते हैं ना, बैल होता है खेत में, उसको बांध के रखते हैं, जब घर की तरफ शाम को छोड़ते हैं तो भागा भागा घर की तरफ भाग लेता है।
ਹੂੰ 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 ਹੂੰ
तो ऐसा ही हुआ जब मुझे यहाँ फ्री स्टाइल मिला है और ये मेरा पैशन था, यही मेरा काम बना और मजा आया, लोगों ने इतना प्यार दिया, आज़ादी मिल गई।
ਐਂ ਜੇ ਲੱਗਿਆ ਆਜ਼ਾਦੀ ਮਿਲ ਗਈ ਹੈ ਨਾ।
तो ये वो आज़ादी थी जिसका मैं इंजॉय कर रहा हूँ और फिल्म के दौरान मैं बता रहा हूँ।
ਹੂੰ
और मुझे मतलब ये हमेशा ही कहूँगा कि बाबा भाई के साथ पहली फिल्म की, पहला सीन किया और इन्होंने जो मुझे कंफर्ट जोन दिया, शायद वो अगर मेरा भाई, छोटा भाई, बड़ा भाई वो भी होता, वो इतना कंफर्ट जोन नहीं फील कराता।
ਹੂੰ ਹੂੰ
ठीक, इन्होंने बिल्कुल इतने प्यार से मुझे बताया हर चीज़, जहाँ भी होता था। वरना एक आर्टिस्ट होता है जब जाके देखता है कैमरे में तो वो देखता है कि यार मैं ठीक हूँ कि नहीं। ये जाते थे पहले मुझे देखते थे, फिर आके मुझे बताते, हाँ ये मुझे आके बताते थे कि नहीं नहीं ऐसे ऐसे कर।
ਅਕਸਰ ਇਹ ਹੁੰਦਾ ਨਾ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਵੈਸੇ ਤਾਂ। ਹੂੰ
तो मुझे बहुत सीखने को मिला और वो सीखा हुआ मुझे अगली फिल्म में काम आ रहा है।
ਹੂੰ
तो मतलब मैं इनका तो ऋणी रहूंगा, हमेशा शुक्रगुजार रहूंगा।
ਅੱਛਾ, ਇੱਕ ਹਨਾ ਅੰਗਰੇਜ਼ਾਂ ਦੇ ਨਾਲ ਵੀ ਉਹ ਕੀਤਾ ਨਾ, ਇੱਥੇ ਵੀ ਆਪਣੇ ਨਾਲ ਸਟਾਰ ਕਾਸਟ ਵੀ ਨੇ ਤਾਰਾ, ਉਹਨਾਂ ਦੇ ਨਾਲ ਕਿਸ ਤਰ੍ਹਾਂ ਗੱਲਬਾਤ ਹੁੰਦੀ ਸੀਗੀ? ਕੋਈ ਸ਼ੂਟਿੰਗ ਦੇ ਦੌਰਾਨ ਕੋਈ ਸਮੱਸਿਆ ਵਗੈਰਾ, ਕੋਈ ਹਾਸੋ ਹੀਣੇ ਕੋਈ?
ਨਹੀਂ, ਸਮੱਸਿਆ ਤਾਂ ਖੈਰ ਕੋਈ ਨਹੀਂ ਹੁੰਦੀ, ਪਰ ਉਹ ਅਲੱਗ ਇੱਕ ਐਕਸਪੀਰੀਅੰਸ ਅਲੱਗ ਸੀਗਾ, ਸਟੋਰੀ ਅਲੱਗ ਆ।
ਹੂੰ
ਤੁਸੀਂ ਜਦੋਂ ਦੇਖੋਗੇ ਤਾਂ ਤੁਹਾਨੂੰ ਹੀ ਆਪਣੇ ਆਪ 'ਚ ਇੱਕ ਮੂਵੀ ਅਲੱਗ ਜਿਹੀ ਲੱਗਣੀ ਹੈ। ਜਿੰਨੀਆਂ ਹੁਣ ਤੱਕ ਤੁਸੀਂ ਮੂਵੀਆਂ ਦੇਖੀਆਂ ਵੀ ਆ, ਇਹ ਤੁਹਾਨੂੰ ਬਹੁਤ ਡਿਫਰੈਂਟ ਲੱਗੂਗੀ। ਤੁਸੀਂ ਤੁਹਾਨੂੰ ਆਪਣੇ ਆਪ 'ਚ ਹੀ ਲੱਗੂਗਾ ਕਿ ਯਾਰ ਇਹ ਕਿੱਦਾਂ ਮੁੰਡੇ ਸਟਰਗਲ ਕਰ ਰਹੇ ਆ। ਜਿੱਦਾਂ ਅਸੀਂ ਹੁਣ ਇੱਥੇ ਹਿਚਕਚਾਉਂਦੇ ਹਾਂ ਇੰਗਲਿਸ਼ ਬੋਲਦੇ, ਆਪਣਾ ਆਪਣਾ ਇੱਕ ਸੁਭਾਅ ਆ।
ਹੂੰ ਹੂੰ ਆਪਾਂ ਆਪਾਂ ਨੂੰ ਆਉਂਦੀ ਵੀ ਹੋਵੇ, ਆਪਾਂ ਵੈਸੇ ਹੀ ਡਰ ਜਾਂਦੇ ਹਾਂ।
ਆਪਾਂ ਇਹ ਨਹੀਂ ਕਿ ਆਪਾਂ ਬੋਲ ਨਹੀਂ ਸਕਦੇ, ਬਟ ਆਪਾਂ ਕਿਤੇ ਨਾ ਕਿਤੇ ਉਹਨੇ ਉਹਨੇ ਕੰਫਰਟ ਜ਼ੋਨ 'ਚ ਨਹੀਂ ਰਹਿੰਦੇ।
ਹੂੰ
ਆਪਾਂ ਆਪਾਂ ਇਹ ਵੇਖਦੇ ਹਾਂ ਵੀ ਆਪਾਂ ਨੂੰ ਕੋਈ ਜੱਜ ਕਰ ਰਿਹਾ ਜਾਂ ਕਿੱਦਾਂ ਕਰ ਰਿਹਾ।
ਹੂੰ
ਤੇ ਪਰ ਬੜਾ ਵਧੀਆ ਸੀਗਾ, ਇਹਨਾਂ ਨੇ ਬਹੁਤ ਕਮਾਲ ਦਾ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ।
ਜੀ। ਅਜੇ ਬਾਈ, ਤੁਹਾਨੂੰ ਕਿੰਨਾ ਕੁ ਸੌਖਾ ਲੱਗਿਆ, ਕਿੰਨਾ ਕੁ ਔਖਾ ਲੱਗਿਆ?
नहीं, मुझे थोड़ी इंग्लिश, थोड़ी क्या बिल्कुल हाथ नहीं, मैं तो पूरा ही तंग हूँ इंग्लिश में तो, लेकिन मुझे थोड़ा सा यहाँ था ज, हाँ जब जब तारा मुस्कुरा के बोलती थी, हंस के बात करी तो मैं यस यस करता, हाँ हाँ यस यस यप यप, ठीक है।
ਇਹ ਹਰਿਆਣੇ ਪੰਜਾਬ ਵਾਲਿਆਂ ਦੀ ਸਮੱਸਿਆ ਹੀ ਹੈ ਨਾ। ਹੂੰ
जब वो थोड़ा सा मतलब फेस को वैसा डिप्रेशन वगैरह बड़ा करती थी, मैंने ओ नो, तो फिर ऐसी बात होगी। हाँ मतलब हाँ बस नहीं नहीं और कुछ नहीं।
ਫੇਸ ਇਲੈਕਸ਼ਨ ਹੀ ਸਮਝਦੇ ਸੀ ਵੀ ਹੁਣ ਖੁਸ਼ ਆ ਤੇ ਹੁਣ। ਅੱਛਾ ਬਈ, ਅਖੀਰ ਦੇ ਵਿੱਚ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਪ੍ਰਾਹੁਣਾ ਪ੍ਰਾਹੁਣੇ ਕਿੰਨੇ ਕੁ ਜ਼ਿਆਦਾ ਤੰਗ ਕਰਦੇ ਆ ਫਿਲਮ ਦੇ ਵਿੱਚ, ਕੀ ਉਨੱਤੀ ਤਰੀਕ ਨੂੰ ਪ੍ਰਾਹੁਣੇ?
<laughs> ਬਾਈ ਬਾਈ ਫਿਲਮ ਦੇਖੋ, ਇਹ ਆ ਕਿ ਐਂਟਰ ਹਾਂ
ਪਰੌਣੇ तंग करने नहीं आए हैं, मुझे लगता है कि ਪਰੌਣੇ आपको हंसाने आए हैं।
ਹੂੰ
ਐਂਟਰਟੇਨਮੈਂਟ ਬਹੁਤ ਜ਼ਰੂਰੀ ਆ, ਜਾਓ ਦੇਖੋ, ਪਰਿਵਾਰ ਨਾਲ ਦੇਖੋ।
इंटरनेट में बहुत ज्यादा ट्रक भर के लाए हैं, बिल्कुल हर सीन में आपको हंसी आएगी, ठीक है।
ਹੂੰ
पूरी टीम ने बहुत अच्छा काम किया, बहुत ज्यादा, बहुत अलग अलग तरह के फ्लेवर हैं सबके, तो मजा आएगा।
ਜੀ
hariyana, यूपी, राजस्थान भी जुड़ेगा, ठीक है, punjab के साथ, तो मतलब मजा आएगा।
ਹੂੰ
बहुत अच्छी फिल्म है सच में, कमाल।
ਗੋਰੇ ਵੀ ਵੇਖਣ ਜਾਣਗੇ ਹੁਣ ਤਾਂ
गोरे देखे ना देखे गोरियां देख लेंगी। <laughs>
ਜੀ। ਤਾਂ ਉਨੱਤੀ ਤਰੀਕ ਨੂੰ, ਉਨੱਤੀ ਮਾਰਚ ਨੂੰ ਪ੍ਰਾਹੁਣਾ ਟੂ ਆ ਰਹੀ ਹੈ। ਬੜੇ ਹੀ ਪਿਆਰੇ ਕਰੈਕਟਰ ਲੈ ਕੇ ਆ ਰਹੇ ਨੇ ਰਣਜੀਤ ਬਾਵਾ ਤੇ Ajjay Hudda. ਜੋ ਗੱਲਬਾਤ ਕੀਤੀ ਇਹਨਾਂ ਦੇ ਨਾਲ, ਤੇ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਬੇਹੱਦ ਇਹ ਫਿਲਮ ਪਸੰਦ ਆਵੇਗੀ। ਧੰਨਵਾਦ।